ਇੱਕ ਦੋ ਨਹੀਂ ਪੂਰੀਆਂ ਸਭ ਕਰੀਆਂ, ਜੋ ਜੋ ਵੀ ਸਤਿਗੁਰਾਂ ਆਖੀਆਂ ਨੇ।
ਹੂੰ
ਉਹਦੀ ਹਿੰਮਤ ਨੇ ਯੁੱਗ ਪਲਟਾ ਦਿੱਤੇ, ਭਈਆਂ ਭਰੀਆਂ ਪਈਆਂ ਇਤਿਹਾਸ ਵਿੱਚ ਸਾਖੀਆਂ ਨੇ।
ਹੂੰ
ਔਰੰਗਜ਼ੇਬ ਦੇ ਜ਼ਬਰ ਨੂੰ ਬੰਨ ਲਾਇਆ, ਲਹੂ ਡੋਲ ਕੇ ਕੀਤੀਆਂ ਰਾਖੀਆਂ ਨੇ। ਅੱਜ ਸਾਰੀ ਹੀ ਦੁਨੀਆ ਦੇ ਵਿੱਚ ਦੇਖੋ ਸ਼ਰਧਾ ਨਾਲ ਮਨਾਈਆਂ ਵਿਸਾਖੀਆਂ ਨੇ।
ਕਿਆ ਬਾਤ ਹੈ, ਕਿਆ ਬਾਤ।
ਗੀਤ ਹੈ।
ਹਾਂਜੀ।
ਉੱਚੇ ਨੀਵੇਂ ਇੱਕ ਥਾਂ ਕਰਕੇ ਕੀਤੇ ਖਰੇ ਨਿਤਾਰੇ ਤੂੰ।
ਹੂੰ ਹੂੰ
ਉੱਚੇ ਨੀਵੇਂ ਇੱਕ ਥਾਂ ਕਰਕੇ ਕੀਤੇ ਖਰੇ ਨਿਤਾਰੇ ਤੂੰ। ਦਾਤਾ ਇੱਕ ਖੰਡੇ ਦੀ ਧਾਰ ਚੋਂ ਸਾਜੇ ਪੰਜ ਪਿਆਰੇ ਤੂੰ।
ਬਹੁਤ ਖੂਬ, ਬਹੁਤ ਖੂਬ।
ਇੱਕੋ ਕੁਦਰਤ ਦੇ ਸਭ ਬੰਦੇ, ਨਾ ਕੋ ਭਲੇ ਤੇ ਨਾ ਹੀ ਮੰਦੇ। ਚੰਗਾ ਬੁਰਾ ਬਣਾਉਂਦੇ ਧੰਦੇ, ਸੱਚੇ ਸ਼ਬਦ ਉਚਾਰੇ ਤੂੰ।
ਹੂੰ
ਦਾਤਾ ਇੱਕ ਖੰਡੇ ਦੀ ਧਾਰ ਚੋਂ ਸਾਜੇ ਪੰਜ ਪਿਆਰੇ ਤੂੰ।
ਹੂੰ
ਅੰਮ੍ਰਿਤ ਬੂੰਦਾਂ ਚਾਰ ਪਿਲਾ ਕੇ, ਦੱਸਿਆ ਗਿੱਦੜੋਂ ਸ਼ੇਰ ਬਣਾ ਕੇ।
ਹੂੰ
ਇੱਕ ਇੱਕ ਲੱਖਾਂ ਨਾਲ ਲੜਾ ਕੇ ਕੀਤੇ ਚੋਜ ਨਿਆਰੇ ਤੂੰ।
ਹੂੰ
ਦਾਤਾ ਇੱਕ ਖੰਡੇ ਦੀ ਧਾਰ ਚੋਂ ਸਾਜੇ ਪੰਜ ਪਿਆਰੇ ਤੂੰ।
ਬਹੁਤ ਖੂਬ।
ਬਾਟੇ ਪੀ ਗਏ ਤੇਰੇ ਚੰਦ, ਤਾਈਓ ਯਾਦ ਕਰੇ ਸਰਹੰਦ।
ਹੂੰ
ਅੱਜ ਤੱਕ ਪਈ ਨਿਸ਼ਾਨੀ ਕੰਧ, ਜਿਹਦੇ ਵਿੱਚ ਲਾਲ ਖਿਲਾਰੇ ਤੂੰ।
ਹੂੰ
ਦਾਤਾ ਇੱਕ ਖੰਡੇ ਦੀ ਧਾਰ ਚੋਂ ਸਾਜੇ ਪੰਜ ਪਿਆਰੇ ਤੂੰ।
ਬਹੁਤ ਖੂਬ।
ਨਾ ਕੋਈ ਵਹਿਮ ਨਾ ਸ਼ੱਕ ਭੁਲੇਖੇ, ਜੰਡੂ Littranwala ਦੇਖੇ।
ਹੂੰ ਹੂੰ
ਨਾ ਕੋਈ ਵਹਿਮ ਨਾ ਸ਼ੱਕ ਭੁਲੇਖੇ, ਜੰਡੂ Littranwala ਦੇਖੇ। ਲਾ ਸਰਬੰਸ ਪੰਥ ਦੇ ਲੇਖੇ, ਕੌਮੀ ਮਹਿਲ ਉਸਾਰੇ ਤੂੰ। ਦਾਤਾ ਇੱਕ ਖੰਡੇ ਦੀ ਧਾਰ ਚੋਂ ਸਾਜੇ ਪੰਜ ਪਿਆਰੇ ਤੂੰ।
ਬਹੁਤ ਖੂਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਰਾਤੀ ਮੈਂ ਉਹ ਗੀਤ ਤੁਹਾਡਾ ਗਾਇਆ ਸੀ, ਉੱਠੋ ਨੌਜਵਾਨੋ ਹੈ ਵੰਗਾਰ ਖਾਲਸੇ ਦੀ।
ਹਾਂਜੀ।
ਇੱਥੇ ਲਾਈਵ ਗਾਇਆ ਸੀ ਰਾਤੀ, ਉੱਠੋ ਨੌਜਵਾਨੋ ਹੈ ਵੰਗਾਰ ਖਾਲਸੇ ਦੀ, ਅੱਜ ਮੰਗਦੀ ਏ ਖੂਨ ਫੇਰ ਤਲਵਾਰ ਖਾਲਸੇ ਦੀ।
ਅੱਛਾ ਅੱਛਾ ਅੱਛਾ। ਹਾਂਜੀ ਹਾਂਜੀ
ਇੰਨੇ ਬੰਦ ਵਧੀਆ, ਚਾਰ ਅੰਤ ਤੇ ਚੌਹਾਂ ਦੇ ਵਿੱਚ ਹੀ ਚਾਰੇ ਤਰ੍ਹਾਂ ਦਾ ਇਤਿਹਾਸ।
ਹਾਂਜੀ ਹਾਂਜੀ।
ਇਹ ਮਹਾਰਾਜ ਦੀ ਕਿਰਪਾ ਹੈ, ਅਸੀਂ ਤਾਂ ਅਰਦਾਸ ਕਰ ਸਕਦੇ ਹਾਂ, ਅਰਦਾਸ ਤੋਂ ਵੱਡੀ ਕੋਈ ਸ਼ਕਤੀ ਨਹੀਂ। ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਵੀ ਤੁਹਾਡੀ ਕਲਮ ਨੂੰ ਮਹਾਰਾਜ ਸੱਚੇ ਪਾਤਸ਼ਾਹ ਇੱਥੇ ਇਸੇ ਤਰ੍ਹਾਂ ਹੀ ਤਾਕਤ ਬਖਸ਼ਣ।
ਕੋਈ ਚੀਜ਼ ਹੈ ਹੀ ਨਹੀਂ।